ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਰਜਿੰਦਰਪਾਲ ਸਿੰਘ ਮਾਨ ਹੈ। ਮੈਂ ਐਜ਼ ਏ ਨਿਊਰੋ ਸਾਈਕੈਟ੍ਰਿਸਟ ਮਾਨਸਾ ਵਿਖੇ ਮਾਸਟਰ ਤੇਜਾ ਸਿੰਘ ਮਾਨ ਹਸਪੀਟਲ ਵਿੱਚ ਕੰਮ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਸਾਈਕੈਟਰੀ ਨੂੰ ਪੰਜਾਬੀ ਦੇ ਵਿੱਚ ਡਿਸਕਸ ਕਰ ਰਹੇ ਹਾਂ। ਆਪਾਂ ਮਾਨਸਾ ਦੇ ਵਿੱਚ ਪਹਿਲੀ ਵਾਰ ਕਾਉਂਸਲਿੰਗ ਅਤੇ ਥੈਰੇਪੀ ਦੀ ਸੁਵਿਧਾ ਉਪਲਬਧ ਕਰ ਰਹੇ ਹਾਂ। ਜੇ ਤੁਸੀਂ ਵਧੇਰੇ ਜਾਣਕਾਰੀ ਲਈ ਤੁਸੀਂ ਮੇਰੀ ਪਹਿਲੀ ਵੀਡੀਓ ਦੇਖ ਸਕਦੇ ਹੋ, ਜਿਸ ਵਿੱਚ ਕਾਉਂਸਲਿੰਗ ਅਤੇ ਥੈਰੇਪੀ ਬਾਰੇ ਦੱਸਿਆ ਗਿਆ ਹੈ ਡਿਟੇਲ ਵਿੱਚ। ਅੱਜ ਆਪਾਂ ਸਿਰਫ ਥੈਰੇਪੀ ਬਾਰੇ ਗੱਲ ਕਰਾਂਗੇ। ਥੈਰੇਪੀ ਕੀ ਹੁੰਦੀ ਹੈ ਕਿ ਜੇ ਇਹ ਦੇਖਿਆ ਜਾਵੇ ਤਾਂ ਇਹ ਲੌਂਗ ਟਰਮ ਪ੍ਰੋਸੈਸ ਆ, ਮਤਲਬ 8 ਤੋਂ 12 ਸੈਸ਼ਨ ਹੁੰਦੇ ਆ ਤੇ ਇਹ ਡਿਸਾਈਡ ਉਦੋਂ ਹੁੰਦਾ ਜਦੋਂ ਪੇਸ਼ੈਂਟ ਆਉਂਦਾ ਗਾ, ਉਹਨੂੰ ਡਿਟੇਲ ਦੇ ਵਿੱਚ ਸਟੱਡੀ ਕੀਤਾ ਜਾਂਦਾ, ਉਹਦਾ ਡਾਇਗਨੋਸ ਬਣਾਇਆ ਜਾਂਦਾ। ਫਿਰ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ 8 ਸੈਸ਼ਨ ਦੇ ਵਿੱਚ ਥੈਰੇਪੀ ਹੋਊਗੀ ਜਾਂ ਜਿਹੜੀ ਥੈਰੇਪੀ ਆ ਉਹ 12 ਸੈਸ਼ਨ ਦੇ ਵਿੱਚ ਹੋਊਗੀ। ਇਹਦੇ ਵਿੱਚ ਹੋਰ ਕੀ ਹੁੰਦਾ ਗਾ ਕਿ ਜਿਹੜੀ ਥੈਰੇਪੀ ਆ, ਇਹਦੇ ਵਿੱਚ ਤੁਸੀਂ ਉਹ ਪਰਸਨ ਦਾ ਐਟੀਟਿਊਡ, ਉਹਦੀ ਸੋਚ, ਉਹਦੀ ਫੀਲਿੰਗਸ ਅਤੇ ਉਹਦੇ ਬਿਹੇਵੀਅਰ, ਇਹਨਾਂ ਚਾਰਾਂ ਉੱਤੇ ਕੰਮ ਕਰਦੇ ਹੋ ਤਾਂ ਕਿ ਜਿਹੜਾ ਉਹਦਾ ਬਿਹੇਵੀਅਰ ਆ, ਜਿਹੜੀ ਉਹਦੀ ਫੀਲਿੰਗ ਆ, ਅਸੀਂ ਉਹਨੂੰ ਚੇਂਜ ਕਰ ਸਕੀਏ। ਇਸ ਤੋਂ ਇਲਾਵਾ ਜੇ ਤੁਸੀਂ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਹਸਪੀਟਲ ਵਿੱਚ ਆ ਕੇ ਮੈਨੂੰ ਮਿਲ ਸਕਦੇ ਹੋ।